ਬੀਤੀ ਰਾਤ ਹੁਸ਼ਿਆਰਪੁਰ ਦੇ ਬਲਾਕ ਤਲਵਾੜਾ 'ਚ ਹੋਏ ਦਰਦਨਾਕ ਸੜਕ ਹਾਦਸੇ ਵਿੱਚ ਮੋਟਰਸਾਈਕਲ ਸਵਾਰ ਇੱਕ ਵਿਅਕਤੀ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਨਾ ਤਾਂ ਮ੍ਰਿਤਕ ਦਾ ਸਿਰ ਹੀ ਬਚਿਆ ਤੇ ਨਾ ਹੀ ਮੂੰਹ, ਜਿਸ ਕਾਰਨ ਮ੍ਰਿਤਕ ਦੀ ਪਹਿਚਾਣ ਵੀ ਨਹੀਂ ਹੋ ਸਕੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਹਰਿਆਣਾ ਨੰਬਰ ਦੇ ਲਾਲ ਰੰਗ ਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀ ਤੇ ਜਦੋਂ ਉਹ ਤਲਵਾੜਾ ਸੈਕਟਰ 3 ਦੀ ITI ਚੌਂਕ ਨਜ਼ਦੀਕ ਪਹੁੰਚਿਆ ਤਾਂ ਸਾਹਮਣੇ ਤੋਂ ਆ ਰਹੀ ਤੇਜ਼ ਰਫ਼ਤਾਰ ਕਾਰ ਵੱਲੋਂ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਮੋਟਰਸਾਈਕਲ ਸਵਾਰ ਪਿੱਛੇ ਆ ਰਹੇ ਟਿੱਪਰ ਹੇਠਾਂ ਆ ਗਿਆ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਲਾਂਕਿ ਇਸ ਦੌਰਾਨ ਟੱਕਰ ਮਾਰਨ ਵਾਲਾ ਕਾਰ ਸਵਾਰ ਮੌਕੇ ਤੋਂ ਭੱਜਣ 'ਚ ਕਾਮਯਾਬ ਹੋ ਜਾਂਦਾ ਹੈ। ਘਟਨਾ ਦੀ ਸੂਚਨਾ ਤੋਂ ਬਾਅਦ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ, ਪਰੰਤੂ ਪੁਲਿਸ ਨੂੰ ਮ੍ਰਿਤਕ ਦੀ ਪਹਿਚਾਣ ਨਹੀਂ ਹੋ ਸਕੀ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਤੇ ਹਾਦਸੇ ਦੇ ਕਾਰਨਾਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ।
ਇਹ ਹਾਦਸਾ ਹੋਇਆ, ਇੱਥੇ ਮੌਜੂਦ ਸੀਗੇ?
ਨਹੀਂ ਭਾਈ, ਮੈਂ ਇੱਥੇ ਮੌਜੂਦ ਨਹੀਂ, ਬਾਅਦ ਵਿੱਚ ਪਹੁੰਚਿਆ। ਜਦੋਂ ਮੈਂ ਹਾਦਸੇ ਤੇ ਪਹੁੰਚਿਆ ਤੇ ਮੈਂ ਬੰਦੇ ਦੀ ਡੈੱਡ ਬੋਡੀ ਆ ਕੇ ਦੇਖੀ ਤੇ ਬੰਦੇ ਦਾ ਨਾ ਸਿਰ ਸੀ ਨਾ ਲੱਤ ਸੀ।
ਜੀ। ਜੀ।
ਠੀਕ ਹੈ ਜੀ, ਬੰਦੇ ਦਾ ਸਿਰ ਦਾ ਕਚੁੰਬਰ ਬਣ ਗਿਆ ਸੀ ਭਾਜੀ।
ਹੂੰ।
ਬਜਰੀ ਇੱਥੇ ਖਿਲਰੀ ਪਈ ਹੈ, ਇਹ ਤੁਸੀਂ ਆਪ ਦੇਖ ਸਕਦੇ ਹੋ।
ਜੀ।
ਠੀਕ ਹੈ ਜੀ।
ਕੀ ਲੱਗਦਾ ਤੁਹਾਨੂੰ, ਕਿੱਦਾਂ ਹੋਇਆ ਹੋਊਗਾ ਹਾਦਸਾ ਇਹ?
ਇਹ ਭਾਜੀ ਮੈਂ ਨਹੀਂ ਕਹਿ ਸਕਦਾ ਭਾਜੀ ਯਾਰ, ਉਹ ਯਾਰ ਟਰੱਕ ਵਾਲੇ ਦੀ ਗਲਤੀ ਹੈ ਜਾਂ ਗੱਡੀ ਵਾਲੇ ਦੀ ਗਲਤੀ ਜਾਂ ਮੋਟਰਸਾਈਕਲ ਵਾਲੇ ਦੀ ਗਲਤੀ ਹੈ ਜੀ।
ਹੂੰ।
ਠੀਕ ਹੈ ਜੀ।
ਜੀ, ਹਲੇ ਬਾਰੇ ਪਤਾ ਨਹੀਂ ਲੱਗਿਆ?
ਇਹ ਨਹੀਂ ਭਾਜੀ ਪਤਾ ਲੱਗਿਆ, ਮੈਂ ਬਾਅਦ ਵਿੱਚ ਆਇਆ, ਮੈਨੂੰ ਇੰਨਾ ਨਹੀਂ ਪਤਾ ਭਾਜੀ। ਜਦੋਂ ਮੈਂ ਆਇਆ, ਮੈਂ ਖੁਦ ਆਪਣੇ ਹੱਥੀਂ ਨਾ ਮੈਂ ਭਾਜੀ ਗਲਵਜ਼ ਪਾਏ ਨਾ ਕੁਛ ਕੀਤਾ ਹੈ।
ਹੂੰ।
ਇੱਦਾਂ ਬੰਦੇ ਡੈੱਡ ਬੋਡੀ ਮੈਂ ਪੁਲਿਸ ਵਾਲੀ ਗੱਡੀ ਵਿੱਚ ਰਖਾਈ ਹੈ। ਪੁਲਿਸ ਵਾਲੇ ਨੇ ਉਹਦੀ ਮੋਬਾਈਲ ਲੱਭਦੇ, ਉਹ ਕਹਿੰਦੇ ਮੋਬਾਈਲ ਸਾਨੂੰ ਪਹਿਲੇ ਮਿਲ ਗਿਆ ਹੈ।
ਜੀ।
ਠੀਕ ਹੈ ਜੀ, ਇਹ ਨਹੀਂ ਪਤਾ ਭਾਜੀ ਯਾਰ।
ਜੀ, ਇਹ ਤੇ ਹੁਣ ਇਹ ਜਿਹੜੀ ਡੈੱਡ ਬੋਡੀ ਤੁਸੀਂ ਚੁਕਾਇਆ ਕਿ?
ਇਹ ਭਾਈ ਮੈਂ ਖੁਦ ਚੁਕਾਈ ਹੈ, ਮੈਂ ਖੁਦ। ਉਹਨਾਂ ਨੇ ਕਹਿੰਦੇ ਬੋਰੀ ਅੰਦਰ ਪਾ ਦਿਓ, ਮੈਂ ਬੋਰੀ ਅੰਦਰ ਨਹੀਂ ਪਾਈ। ਮੈਂ ਕਿਹਾ ਬੋਰੀ ਨੂੰ ਪਾੜੋ, ਇਹਦੇ ਅੰਦਰ ਉਹਦੀ ਡੈੱਡ ਬੋਡੀ ਬੰਦੇ ਰਖਾ ਦਿਓ।
ਜੀ।
ਬੋਰੀ 'ਚ ਰਖਾ ਕੇ ਆਪਾਂ ਪੁਲਿਸ ਦੀ ਗੱਡੀ ਵਿੱਚ ਪਾਈ ਹੈ। ਨਾ ਭਾਈ ਮੈਂ ਗਲਵਜ਼ ਪਾਏ ਨਾ ਕੁਛ ਨਹੀਂ ਕੀਤਾ ਭਾਈ ਮੈਂ ਇੱਦਾਂ ਹੀ। ਮੈਂ ਕਿਹਾ ਯਾਰ ਇਹ ਵੀ ਸਾਡੇ ਵਰਗਾ ਇਨਸਾਨ ਹੈ।
ਜੀ।
ਕਿਉਂ ਜੀ, ਸਾਡੇ ਅੰਦਰ ਖੂਨ ਹੈ, ਇਹ ਬੰਦੇ ਦਾ ਖੂਨ ਭਾਈ। ਬੰਦੇ ਸਿਰ ਦੀ ਚਰਬੀ ਚਰਬੀ ਖਿਲਰੀ ਪਈ ਹੈ, ਉਹ ਦੇਖੋ ਸਾਹਮਣੇ।
ਹਾਂ।
ਇਹ ਭਾਜੀ ਕੋਈ ਨਾ ਬਲੈਰੋ ਵਾਲਾ ਕੋਈ ਟਿੱਪਰ ਸਾਈਡ ਮਾਰ ਗਿਆ ਮੋਟਰਸਾਈਕਲ ਵਾਲੇ ਨੂੰ।
ਅੱਛਾ।
ਤੇ ਮੋਟਰਸਾਈਕਲ ਵਾਲਾ ਟਿੱਪਰ ਵਾਲੇ ਦੇ ਅੱਗੇ ਪਿਆ ਜਾ ਕੇ, ਟਿੱਪਰ ਵਾਲੇ ਕੋਲ ਬ੍ਰੇਕ ਨਹੀਂ ਲੱਗੀ ਯਕਦਮ ਤੇ ਮਤਲਬ ਕਿ ਥੱਲੇ ਆ ਗਿਆ ਟਿੱਪਰ ਦੇ।
ਹੂੰ। ਅੱਛਾ।
ਤੇ ਬੰਦੇ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਸਿਰ ਉੱਤੇ ਚੜਿਆ ਟਿੱਪਰ।
ਪਛਾਣ ਹੋਈ ਕਿੱਥੋਂ ਦਾ ਬੰਦਾ?
ਨਹੀਂ ਭਾਜੀ, ਹਜੇ ਤੱਕ ਪਛਾਣ ਨਹੀਂ ਹੋਈ ਕੁਝ ਵੀ।
ਹੂੰ।
ਮਤਲਬ ਕਿ ਜਦੋਂ ਪਛਾਣ ਹੋਏਗੀ, ਉਹ ਉਹਨਾਂ ਨੇ ਮੋਬਾਈਲ ਮੂਲ ਵਗੈਰਾ ਜੋ ਵੀ ਹੈਗਾ ਜੇਬ ਚੋਂ ਆਇਡੈਂਟੀਫਾਈ ਕੱਢਿਆ, ਪੁਲਿਸ ਵਾਲੇ ਲੈ ਗਏ ਉੱਥੇ।
ਹੂੰ।
ਦੇਖੋ ਹੁਣ ਕੀ ਬਣਦਾ। ਅਸੀਂ ਡੈੱਡ ਬੋਡੀ ਗੱਡੀ 'ਚ ਰਖਾਤੀ ਹੈ।
ਜੀ। ਤੇ ਮੋਟਰਸਾਈਕਲ ਵੀ ਟੁੱਟਿਆ ਹੋਇਆ ਪੂਰਾ?
ਹਾਂ, ਮੋਟਰਸਾਈਕਲ ਤਾਂ ਭਾਜੀ ਖਤਮ ਹੈਗਾ।
ਕੋਈ ਕਾਗਜ਼ ਪੱਤਰ ਨਹੀਂ ਮਿਲਿਆ ਮੋਟਰਸਾਈਕਲ 'ਚ ਕਿੱਥੋਂ ਦਾ ਇਹ ਦੱਬਣ ਨਹੀਂ?
ਹਜੇ ਕਾਗਜ਼ ਪੱਤਰ ਚੈੱਕ ਨਹੀਂ ਕੀਤੇ ਭਾਜੀ ਉਹਨਾਂ ਨੇ।
ਜੀ, ਤੇ ਸਰੀਰ ਕਹਿੰਦੇ ਮਤਲਬ ਖਤਮ ਹੀ ਹੋ ਗਿਆ ਪੂਰਾ ਸਰੀਰ?
ਉੱਥੇ ਖਤਮ ਖਤਮ ਭਾਜੀ, ਸਿਰ ਵੀ ਖਤਮ ਹੈਗਾ, ਬਾਂਹ ਵੀ ਖਤਮ ਹੈਗੀ, ਸਭ ਕੁਝ ਖਤਮ ਹੈ ਉਹਦਾ।
ਮੈਂ ਵੀ ਦੇਖਿਆ ਤੁਸੀਂ ਇਕੱਠਾ ਕਰਕੇ ਰੱਖ ਰਹੇ ਸੀ ਬੋਰੀ।
ਹਾਂ, ਅਸੀਂ ਇਕੱਠਾ ਕਰਕੇ ਵਿੱਚ ਰੱਖਿਆ ਗੱਡੀ ਦੇ।
ਚਲੋ ਇਹ ਇਨਸਾਨੀਅਤ ਆ ਤੁਹਾਡੀ। ਤੇ ਜਿਹੜੇ ਹਾਦਸੇ ਰੋਜ਼ ਇਦਾਂ ਹੁੰਦੇ ਆ, ਲੱਗਦਾ ਹਨੇਰਾ ਵੀ ਹੈਗਾ ਇੱਥੇ, ਲੱਗਦਾ ਲਾਈਟਾਂ ਵਗੈਰਾ ਹੋਣੇ ਚਾਹੀਦੇ।
ਹਾਂਜੀ। ਹਨੇਰਾ ਵੀ ਨਹੀਂ, ਲਾਈਟਾਂ ਹੋਣੀਆਂ ਚਾਹੀਦੀਆਂ ਭਾਜੀ, ਮਤਲਬ ਪਬਲਿਕ ਨੂੰ ਵੀ ਚਾਹੀਦਾ ਕਿ ਥੋੜਾ ਸੰਭਾਲਣਾ ਚੱਲਣਾ ਚਾਹੀਦਾ ਹੈ ਨਾ ਦੇਖ ਕੇ।
ਜੀ ਹਾਂ
ਇਹ ਇੱਕ ਕੋਈ ਪ੍ਰਵਾਸੀ ਮਜ਼ਦੂਰ ਲੱਗਦਾ।
ਜੀ।
ਉਹ ਕਿੱਥੋਂ ਆ ਰਿਹਾ, ਉਹਦੇ ਉੱਪਰੋਂ ਦਰੜੀ ਪਈ ਹੈ ਲਾਸ਼ ਪੂਰੀ।
ਹਾਦਸੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ।
ਜੀ, ਇਹ ਇਹ ਹੋਇਆ ਕਿਸ ਜਗ੍ਹਾ ਤੇ ਤਲਵਾੜਾ ਜੀ?
ਡੈੱਡ, ਹਾਂਜੀ। ਇਹ ITI ਮੋੜ ਦੇ ਲਾਗੇ ਹੋਇਆ ਜੀ। ਡੈੱਡ ਬੋਡੀ ਭੇਜਤੀ ਹੈ ਅਸੀਂ, BBMB ਹਸਪਤਾਲ ਭੇਜਤੀ ਹੈ।
ਜੀ, ਤੇ ਜੀ, ਜਿਹੜਾ ਇਹ ਇਕੱਲਾ ਵਿਅਕਤੀ ਸੀਗਾ?
ਬਾਕੀ ਆਪਣੀ ਤਫਤੀਸ਼ ਜਾਰੀ ਹੈ। ਇਹ ਫਿਲਹਾਲ ਇਦਾਂ ਲੱਗਦਾ ਇਕੱਲਾ ਹੀ ਹੈ।
ਜੀ, ਤੇ ਜਿਹੜੀ ਗੱਡੀ ਮੋਟਰਸਾਈਕਲ ਤੇ ਸੀਗਾ ਕਿ ਕਿਸ ਜਗ੍ਹਾ ਦਾ ਮੋਟਰਸਾਈਕਲ ਤੇ ਸੀਗਾ?
ਮੋਟਰਸਾਈਕਲ ਹੈ, ਹਰਿਆਣਾ ਨੰਬਰ ਹੈ ਜੀ ਦਾ ਤੇ ਪ੍ਰਵਾਸੀ ਮਜ਼ਦੂਰ ਲੱਗਦਾ ਇਸ ਤਰ੍ਹਾਂ ਦਿਖਾਇਆ ਜਾਂਦਾ।
ਜੀ। ਜੀ, ਤੇ ਹੁਣ ਜਿਹੜੀ ਡੈੱਡ ਬੋਡੀ ਲੈ ਗਏ
ਡੈੱਡ ਬੋਡੀ ਹਸਪਤਾਲ ਪਹੁੰਚਾਤੀ ਹੈ ਜੀ।
ਜੀ, ਤੇ ਹੁਣ ਅਗਲੀ ਕਾਰਵਾਈ ਸਰ?
ਹਾਂਜੀ। ਅਗਲੀ ਕਾਰਵਾਈ ਦੇਖੋ, ਇਹ ਤਫਤੀਸ਼ ਕਰ ਰਹੇ ਹਾਂ, ਜੋ ਵੀ ਸਾਹਮਣੇ ਆ, ਜਿਹੜੇ ਵਾਰਸ ਆਉਣਗੇ ਉਸ ਹਿਸਾਬ ਨਾਲ।
ਜੀ।